ਕੁਝ ਪੈਸਿਆਂ ਦੇ ਲਾਲਚ ਵਿੱਚ ਆਣ ਕੇ ਤੇ ਕੀ ਕਰਨ ਦੇ ਸਾਨੂੰ ਇਹ ਸਮਝ ਆਉਂਦੀ।
ਹਾਂਜੀ।
ਦੇਖੋ।
ਇਹ ਸਰ ਇੱਕ ਸਰ
ਕੋਈ ਗੱਲ ਨਹੀਂ, ਅਸੀਂ ਨਹੀਂ ਰੋਕਦੇ, ਪਰ ਜਿਹੜੀ ਇੰਨੀ ਮਦਦ ਕੀਤੀ, ਇਹ ਗੁਰਦੁਆਰਾ ਸਾਹਿਬ ਪਹੁੰਚਾ ਦਿੰਦੇ।
ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਬੇਅਦਬੀ ਹੋਈ ਹੈ। ਇੱਕ ਪਰਿਵਾਰ ਦੇ ਵੱਲੋਂ gutka sahib ਅਤੇ ਹਿੰਦੂ ਸਵਰੂਪਾਂ ਦੀ ਬੇਅਦਬੀ ਕੀਤੀ ਗਈ। ਇੱਕ ਗੱਟੇ ਦੇ ਵਿੱਚ ਬੰਨ੍ਹ ਕੇ ਇਹਨਾਂ ਨੂੰ ਰੂੜੀ ਤੇ ਸੁੱਟਿਆ ਗਿਆ। ਫਿਰੋਜ਼ਪੁਰ ਦੇ ਪਿੰਡ ਇੱਛੇਵਾਲਾ ਦੀ ਇਹ ਵੀਡੀਓ ਹੈ, ਜਿੱਥੇ ਇੱਕ ਪਰਿਵਾਰ ਦੇ ਵੱਲੋਂ ਧਰਮ ਪਰਿਵਰਤਨ ਕਰਨ ਤੋਂ ਬਾਅਦ ਧਾਰਮਿਕ ਗ੍ਰੰਥਾਂ ਸਮੇਤ ਹਿੰਦੂ ਦੇਵੀ ਦੇਵਤਿਆਂ ਦੀਆਂ ਸਵਰੂਪਾਂ ਨੂੰ ਇੱਕ ਗੱਟੇ ਦੇ ਵਿੱਚ ਪਾ ਕੇ ਰੂੜੀ ਤੇ ਸੁੱਟਿਆ ਗਿਆ। ਇਸ ਦੀ ਜਾਣਕਾਰੀ ਪਿੰਡ ਦੇ ਪਾਠੀ ਸਿੰਘ ਨੂੰ ਲੱਗੀ ਤਾਂ ਪਾਠੀ ਸਿੰਘ ਦੇ ਵੱਲੋਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਮਿਲ ਕੇ ਉੱਥੋਂ ਧਾਰਮਿਕ ਗ੍ਰੰਥ ਅਤੇ ਤਸਵੀਰਾਂ ਗੁਰਦੁਆਰਾ ਸਾਹਿਬ ਦੇ ਵਿੱਚ ਲਿਆਂਦੀਆਂ ਗਈਆਂ। ਜਦ ਉਹਨਾਂ ਨੇ ਪਲਾਸਟਿਕ ਦੇ ਗੱਟੇ ਦੇ ਵਿੱਚੋਂ ਸੁੱਟੇ ਗਏ ਧਾਰਮਿਕ ਗ੍ਰੰਥਾਂ ਦੀਆਂ ਤਸਵੀਰਾਂ ਬਾਹਰ ਕੱਢੀਆਂ ਤਾਂ ਉਸ ਦੇ ਵਿੱਚੋਂ ਇੱਕ ਪਰਿਵਾਰ ਦੀ ਫੋਟੋ ਮਿਲ ਗਈ, ਜਿਨ੍ਹਾਂ ਦੇ ਵੱਲੋਂ ਇਹ ਗ੍ਰੰਥ ਅਤੇ ਧਾਰਮਿਕ ਸਰੂਪ ਸੁੱਟੇ ਗਏ ਸੀ। ਤਾਂ ਜਥੇਬੰਦੀਆਂ ਦੇ ਵੱਲੋਂ ਪਰਿਵਾਰ ਦੇ ਘਰ ਜਾ ਕੇ ਜਦ ਪੁੱਛਿਆ ਗਿਆ ਤਾਂ ਉਹਨਾਂ ਨੇ ਮੰਨਿਆ ਕਿ ਉਹਨਾਂ ਨੇ ਧਰਮ ਪਰਿਵਰਤਨ ਕੀਤਾ ਅਤੇ ਪਾਦਰੀ ਦੇ ਕਹਿਣ ਤੇ ਇਹ ਕੁਝ ਕੀਤਾ। ਸਿੱਖ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਇਸ ਮੌਕੇ ਪੁਲਿਸ ਨੂੰ ਬੁਲਾ ਕੇ ਪੁਲਿਸ ਦੇ ਹਵਾਲੇ ਇਹਨਾਂ ਨੂੰ ਕਰ ਦਿੱਤਾ। ਇੱਕ ਪਰਿਵਾਰ ਜਿਨ੍ਹਾਂ ਨੇ ਧਰਮ ਪਰਿਵਰਤਨ ਕੀਤਾ ਸੀ, ਤਾਜ਼ੇ-ਤਾਜ਼ੇ ਈਸਾਈ ਬਣੇ ਸੀ, ਉਹਨਾਂ ਨੇ ਪਾਦਰੀ ਦੇ ਕਹਿਣ ਤੇ ਆਪਣੇ ਘਰ ਦੇ ਵਿੱਚ ਪਈਆਂ ਹਿੰਦੂ ਦੇਵੀ ਦੇਵਤਿਆਂ ਦੇ ਸਵਰੂਪਾਂ ਅਤੇ gutka sahib ਨੂੰ ਇੱਕ ਗੱਟੇ ਦੇ ਵਿੱਚ ਪਾ ਕੇ ਰੂੜੀ ਤੇ ਸੁੱਟ ਦਿੱਤਾ। ਪਿੰਡ ਦੇ ਪਾਠੀ ਸਿੰਘ ਨੂੰ ਜਦੋਂ ਇਸ ਬਾਬਤ ਪਤਾ ਲੱਗਾ ਤਾਂ ਉਹਨਾਂ ਨੇ ਸਿੱਖ ਜਥੇਬੰਦੀਆਂ ਦੇ ਨਾਲ ਮਿਲ ਕੇ ਇਸ ਗੱਟੇ ਨੂੰ ਖੋਲ੍ਹਿਆ ਤਾਂ ਇਸ ਦੇ ਵਿੱਚੋਂ ਇੱਕ ਪਰਿਵਾਰ ਦੀ ਫੋਟੋ ਦਿਸ ਪਈ ਔਰ ਜਦੋਂ ਉਹਨਾਂ ਦੇ ਘਰ ਇਹ ਗਏ ਤਾਂ ਉਹਨਾਂ ਨੇ ਖੁਦ ਮੰਨਿਆ ਕਿ ਪਾਦਰੀ ਦੇ ਕਹਿਣ ਤੇ ਉਹਨਾਂ ਦੇ ਵੱਲੋਂ ਇਹ ਬੇਅਦਬੀ ਕੀਤੀ ਗਈ। ਇਹਨਾਂ ਤਸਵੀਰਾਂ ਨੂੰ, gutka sahib ਨੂੰ ਰੂੜੀ ਤੇ ਸੁੱਟ ਦਿੱਤਾ। ਮਾਮਲਾ ਪੁਲਿਸ ਦੇ ਕੋਲ ਪਹੁੰਚ ਗਿਆ। ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਦੇ ਪਿੰਡ ਇੱਛੇਵਾਲਾ ਦੀ ਇਹ ਵੀਡੀਓ ਹੈ।
ਇਹ ਇੰਝ ਜੀ ਘਟਨਾ ਇਸ ਤਰ੍ਹਾਂ ਵਾਪਰੀ, ਅੱਜ ਸਾਨੂੰ ਪਤਾ ਲੱਗਾ ਹੈ ਸਾਡੇ ਨਗਰ ਦੇ ਲਖਬੀਰ ਸਿੰਘ ਜੀ, ਸੋ ਇਹਨਾਂ ਵੱਲੋਂ ਸਾਨੂੰ ਅੱਜ ਪਤਾ ਲੱਗਾ, ਫੋਨ ਆਇਆ ਹੈ। ਇੱਛੇ ਵਾਲੇ ਦੇ ਵਿੱਚ ਜਿਹੜੀ ਅੱਜ ਘਟਨਾ ਵਾਪਰੀ ਬਹੁਤ ਮੰਦਭਾਗੀ ਹੈ। ਲਾਲਚ ਦੇ ਵਿੱਚ ਆਣ ਕੇ, ਪਹਿਲਾਂ ਗੁਰੂ ਸਾਹਿਬ ਨੂੰ ਹੀ ਮੰਨਦੇ ਸੀ, ਉਹ ਲਾਲਚ ਦੇ ਵਿੱਚ ਆਣ ਕਰਕੇ ਉਹਨਾਂ ਨੇ ਕੋਈ ਪਤਾ ਲੱਗ ਰਿਹਾ ਕਿ 2 ਲੱਖ ਰੁਪਈਆ ਲਿਆ ਏ, ਗੁੜੀਆ ਦਾ ਵਿਆਹ ਰੱਖਿਆ ਏ। ਲਾਲਚ ਦੇ ਪਿੱਛੇ ਆਣ ਕਰਕੇ ਜਿਹੜੀ ਉਹਨੇ ਅੱਜ ਮੰਦਭਾਗੀ ਜਿਹੜੀ ਘਟਨਾ ਘੜੀ ਏ, ਇੰਜ ਨਹੀਂ ਚਾਹੀਦਾ, ਕਿਉਂਕਿ ਸਾਡੇ ਸਤਿਗੁਰੂ ਪਾਤਸ਼ਾਹ ਜੀ ਪੂਜਣ ਯੋਗ ਨੇ। ਸਤਿਗੁਰੂ ਪਾਤਸ਼ਾਹ ਜੀ ਦੀਨ ਦੁਨੀ ਦੇ ਮਾਲਕ ਨੇ, ਸਾਰੀ ਸ੍ਰਿਸ਼ਟੀ ਦੇ ਮਾਲਕ ਨੇ।
ਉਹ ਨਗਰ ਦੇ ਵਿੱਚ ਪਾਦਰੀ ਰਹਿੰਦਾ ਇੱਛੇ ਵਾਲੇ ਦੇ ਵਿੱਚ, ਉਹਨਾਂ ਦੇ ਨਾਲ ਕੋਈ ਇਹਦੀ ਗੱਲਬਾਤ ਹੋਈ ਹੈ ਤੇ ਉਹਨਾਂ ਵੱਲੋਂ ਪੈਸੇ ਦਿੱਤੇ ਗਏ ਨੇ ਤੇ ਰੂੜੀ ਤੇ gutka sahib ਅਤੇ ਫੋਟੋਆਂ ਤੇ ਹੋਰ ਸਤਿਗੁਰੂ ਪਾਤਸ਼ਾਹ ਜੀ ਦੇ ਜਿਹੜੇ ਰੁਮਾਲੇ ਚਿੰਨ੍ਹ ਨੇ ਸਾਡੇ ਕਿਰਪਾਨ ਸਾਹਿਬ, ਇਹ ਜਿਹੜੇ ਰੂੜੀ ਤੇ ਸੱਟੇ ਗਏ ਨੇ। ਅਸੀਂ ਇਹਦੀ ਵੱਡੇ ਪੱਧਰ ਤੇ ਨਿਖੇਧੀ ਕਰਦੇ ਹਾਂ ਕਿ ਬਹੁਤ ਮਾੜੀ ਘਟਨਾ ਜਿਹੜੀ ਇਹ ਇਹਨਾਂ ਨੇ ਕੀਤੀ, ਇਸ ਤਰ੍ਹਾਂ ਨਹੀਂ ਚਾਹੀਦਾ। ਸੋ ਅੱਜ ਅਸੀਂ ਸਦਰ ਥਾਣੇ ਵਿੱਚ ਸਾਰੇ ਹਾਜ਼ਰ ਹੋਏ ਹਾਂ, ਜੋ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਹੈ ਜਿਸ ਇਨਸਾਨ ਨੇ ਗਲਤ ਕਦਮ ਚੁੱਕਿਆ ਹੈ। ਬਾਕੀ ਸਾਰੀ ਸੰਗਤ ਦੀ ਇਹ ਹੀ ਮਨ ਦੀ ਭਾਵਨਾ ਹੈ ਕਿ ਉਹ ਸਾਰੇ ਪਰਿਵਾਰ ਤੇ ਪਰਚਾ ਹੋਵੇ, ਕਿਉਂਕਿ ਜਦੋਂ ਕੋਈ ਵੀ ਕੰਮ ਹੋਇਆ ਘਰ ਦੇ ਵਿੱਚ ਸਲਾਹ ਸਾਰਿਆਂ ਦੇ ਨਾਲ ਹੀ ਇਹ ਜਿਹੜਾ ਉਹਨਾਂ ਨੇ ਕਦਮ ਪੁੱਟਿਆ ਹੈ। ਸੋ ਇਹ ਅਸੀਂ ਬੇਨਤੀ ਕਰਨਗੇ ਅੱਗੇ ਵਾਸਤੇ ਜਿਹੜੀਆਂ ਇਹੋ ਜਿਹੀਆਂ ਘਟਨਾ ਨਾ ਘੜੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਪਿੰਡ ਇੱਛੇਵਾਲਾ ਦੇ ਵਿੱਚ ਲੋਕਲ ਰੈਜ਼ੀਡੈਂਟ ਨੇ ਦੇਖਿਆ ਕਿ ਇੱਕ ਰੂੜੀ ਦੇ ਢੇਰ ਦੇ ਉੱਤੇ ਇੱਕ ਥੈਲਾ ਤੇ ਇੱਕ ਛੋਟਾ ਜਿਹਾ ਬੋਰਾ ਪਿਆ। ਜਦੋਂ ਉਹਨੇ ਚੈੱਕ ਕੀਤਾ ਤੇ ਉਹਨਾਂ ਨੇ ਦੇਖਿਆ ਕਿ ਉਹਦੇ ਵਿੱਚ ਮਹਾਰਾਜ ਸਾਹਿਬ ਦਾ gutka sahib ਸੀਗੇ ਤੇ ਹੋਰ ਸਮੱਗਰੀ ਸੀ ਤੇ ਕੁਝ ਦੇਵੀ ਦੇਵਤਿਆਂ ਦੀ, ਹਿੰਦੂ ਧਰਮ ਤੇ ਸਿੱਖ ਧਰਮ ਨਾਲ ਰਿਲੇਟਡ ਹਿੰਦੂ ਦੇਵਤਿਆਂ ਦੀਆਂ ਫੋਟੋ ਸੀਗੀਆਂ। ਜੋ ਪਤਾ ਲੱਗਿਆ ਵੀ ਇਹ ਉੱਥੇ ਹੀ ਨੇੜੇ ਰਹਿੰਦੇ ਇੱਕ ਵਿਅਕਤੀ ਨੇ ਉੱਥੇ ਸੁੱਟੀਆਂ ਨੇ। ਇਮੀਡੀਏਟਲੀ ਉਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਕੀਤਾ ਗਿਆ ਤੇ ਜਿਸ ਵਿਅਕਤੀ ਵੱਲੋਂ ਸੁੱਟੀਆਂ ਗਈਆਂ ਸੀ ਉਹਨੂੰ ਅਰੈਸਟ ਕਰ ਲਿਆ।
ਸਰ, ਕਦੋਂ ਦੀ ਘਟਨਾ ਹੈ ਇਹ?
ਇਹ ਅੱਜ ਸਵੇਰ ਦੀ ਹੈ ਜੀ। ਸਵੇਰੇ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਜਦੋਂ ਉਹ ਸਾਡੇ ਕੋਲ ਆਏ ਤੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਪਰਚਾ ਦਰਜ ਕਰ
ਸਰ, ਉਹਦੀ ਗ੍ਰਿਫਤਾਰੀ ਵੀ ਹੋਈ ਕੋਈ?
ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ, ਉਹਨੂੰ ਗ੍ਰਿਫਤਾਰ ਕਰ ਲਿਆ। ਹੁਣ ਅਗਲੀ ਤਫਤੀਸ਼ ਅਜੇ ਜਾਰੀ ਹੈ। ਸਾਰੇ ਜਿਹੜੇ ਤੱਥ ਨੇ ਦੌਰਾਨੇ ਉਹਦੀ ਪੁੱਛਗਿੱਛ ਤੇ ਸਫਾ ਮਿਸਲ ਤੇ ਲਿਆਵਾਂ।
ਲਖਵੀਰ ਸਿੰਘ ਮਹਾਲਮ, ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ, ਨਾਲ ਭਾਈ ਜਸਪਾਲ ਸਿੰਘ ਫੈਡਰੇਸ਼ਨ ਮਹਿਤਾ ਦੇ ਕੌਮੀ ਪ੍ਰਧਾਨ ਤੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੇ ਮੋਹਤਬਰ ਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਸਾਰੇ ਮੋਹਤਬਰ ਸਿੰਘ ਖੜੇ ਆ ਇੱਥੇ ਜੀ। ਨਾਲ ਪਿੰਡ ਦੇ ਅੱਛੀ ਵਾਲੇ ਪਿੰਡ ਦੇ ਮੋਹਤਬਰ ਆਦਮੀ ਤੇ ਪ੍ਰਧਾਨ ਜੀ ਖੜੇ ਨੇ, ਸਾਰੇ ਸੰਗਤ ਖੜੀ ਹੈ। ਘਟਨਾ ਭਾਜੀ ਅੱਜ ਅੱਛੀ ਵਾਲੇ ਪਿੰਡ ਚੋਂ ਸਾਡੀ ਜਥੇਬੰਦੀਆਂ ਨੂੰ, ਜਸਪਾਲ ਸਿੰਘ ਨੂੰ, ਸਾਨੂੰ ਸਾਰਿਆਂ ਨੂੰ ਫੋਨ ਆਇਆ ਵੀ ਉੱਥੇ gutka sahib ਕਿਸੇ ਬੰਦੇ ਨੇ ਕਕਾਰ ਤੇ ਧਾਰਮਿਕ ਫੋਟੋਆਂ ਤੇ ਹਿੰਦੂ ਧਰਮ ਦੇ ਚਲੀਸੇ ਕਿਸੇ ਨੇ ਰੂੜੀ ਤੇ ਸੁੱਟੇ ਨੇ। ਬਾਅਦ ਵਿੱਚ ਜਾ ਕੇ ਜਥੇਬੰਦੀਆਂ ਨੇ ਚੈੱਕ ਕੀਤਾ, ਉੱਥੇ ਪਿੰਡ ਦਾ ਹੀ ਧਰਮਿੰਦਰ ਨਾਂ ਦਾ ਆਦਮੀ ਸੀ। ਉਹ ਪਹਿਲੋਂ ਹਿੰਦੂ ਸੀ, ਬਾਅਦ ਸਿੱਖ ਬਣਿਆ, ਸਿੱਖ ਤੋਂ ਬਾਅਦ ਉਹ ਈਸਾਈ ਧਰਮ ਚ ਉਹਨੇ ਬਣਾ ਲਿਆ ਤੇ ਕਿਹੜੇ ਇੱਕ ਪਾਦਰੀ ਦੇ ਕਹਿਣ ਤੇ ਗੁਰੂ ਸਾਹਿਬ ਦੇ gutka sahib, ਧਾਰਮਿਕ ਪੁਸਤਕਾਂ ਤੇ ਸਾਡੇ ਕਿਹੜੇ ਧਾਰਮਿਕ ਚਿੰਨ੍ਹ ਉਹਨੇ ਜਾ ਕੇ ਰੂੜੀ ਤੇ ਸੁੱਟੇ ਆ। ਬਾਅਦ ਵਿੱਚ ਜਥੇਬੰਦੀਆਂ ਨੇ ਜਾ ਕੇ ਪ੍ਰਸ਼ਾਸਨ ਨੂੰ ਉੱਥੇ ਸਾਰਾ ਮੌਕਾ ਦਿਖਾਇਆ, ਪਰ ਪ੍ਰਸ਼ਾਸਨ ਨੇ ਹੁਣ ਇਕੱਲੇ ਧਰਮਿੰਦਰ ਤੇ ਪਰਚਾ ਦਰਜ ਹੋ ਰਿਹਾ ਇੱਕ ਬੰਦੇ ਤੇ। ਸਾਡੀ ਸਾਰੀ ਜਥੇਬੰਦੀਆਂ ਨੇ ਪ੍ਰਸ਼ਾਸਨ ਨਾਲ, ਡਿਪਟੀ ਸਾਹਿਬ, ਡੀਐਸਪੀ ਸਾਹਿਬ, ਸਿਟੀ ਸਾਹਿਬ, ਡੀਐਸਪੀ ਸਾਹਿਬ ਹੈੱਡਕੁਆਟਰ, ਸਾਡੀ ਉਹਨਾਂ ਨਾਲ ਮੀਟਿੰਗ ਹੋਈ ਆ। ਉਹਨਾਂ ਕਿਹਾ ਵੀ ਅਸੀਂ ਇਨਕੁਆਇਰੀ ਕਰਾਂਗੇ। ਅਸੀਂ ਜਥੇਬੰਦੀਆਂ ਵੱਲੋਂ ਅੱਜ 5 ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਆ, 10 ਤਰੀਕ ਤੱਕ। ਜੇ ਤਾਂ ਪ੍ਰਸ਼ਾਸਨ ਨੇ ਉਹ ਕਿਹੜੇ ਪਾਸਟਰ ਨੇ ਜਿਹੜੇ ਉਹਦੇ ਨਾਲ ਬੰਦੇ ਹੋਰ ਇਨਵੋਲਵ ਨੇ ਪਿੰਡ ਦੇ, ਉਹਦੇ ਸਾਰੇ ਪਰਿਵਾਰ 'ਚ ਕਿੰਨਾਂ ਨੇ ਮਿਲੀ ਭੁਗਤ ਕਰਕੇ ਧਰਮ ਪਰਿਵਰਤਨ ਕੀਤਾ ਹੈ, ਸਾਰਿਆਂ ਤੇ ਪਰਚਾ ਦਰਜ ਕਰਨ। ਨਹੀਂ ਤਾਂ ਭਾਈ ਅਸੀਂ 10 ਤਰੀਕ ਤੋਂ ਮਗਰੋਂ ਵੱਡਾ ਇਕੱਠ ਕਰਕੇ ਸਾਰੇ ਪੰਜਾਬ ਦੀਆਂ ਸਿੱਖ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ। ਆਏ ਦਿਨ ਹੀ ਖਬਰ ਸੁਣਦੇ ਹਾਂ ਗੁਰੂ ਸਾਹਿਬ ਦੀ beadbi ਦੀ, ਫਿਰ ਅਸੀਂ ਹੁਣ ਸਾਡੇ ਕੰਨ ਨੇ beadbi ਸੁਣ ਸੁਣ ਕੇ ਅੱਕ ਗਏ ਨੇ। ਸਾਨੂੰ ਹੁਣ ਕੋਈ ਸਾਨੂੰ ਜੀਣ ਦਾ ਇੱਥੇ ਹੱਕ ਨਹੀਂ ਰਹਿ ਗਿਆ ਕਿ ਸਾਡੇ ਧਰਮ ਦੇ gutka sahib ਦੇ ਗੁਰਬਾਣੀ ਆਏ ਦਿਨ ਬੇਅਦਬੀਆਂ ਨਹੀਂ ਸਹਾਰ ਸਕਦੇ। ਫਿਰ ਜੇ ਪ੍ਰਸ਼ਾਸਨ ਨਾ ਕਾਰਵਾਈ ਕੀਤੀ, 10 ਦਿਨ 5 ਦਿਨ ਦਾ ਟਾਈਮ ਦਿੰਦੇ, ਫਿਰ ਅਸੀਂ ਮਜਬੂਰਨ ਕਰਕੇ ਸਾਰੇ ਸਿੱਖ ਜਥੇਬੰਦੀਆਂ ਨੂੰ ਇਕੱਠਾ ਕਰਕੇ ਇੱਥੇ ਵੱਡਾ ਸੰਘਰਸ਼ ਦਾ ਐਲਾਨ ਕਰਾਂਗੇ। ਉਹਦੀ ਜ਼ਿੰਮੇਵਾਰੀ ਭਾਈ ਇੱਥੋਂ ਦੇ ਪ੍ਰਸ਼ਾਸਨ ਦੀ ਹੋਵੇਗੀ ਤੇ ਪੰਜਾਬ ਸਰਕਾਰ ਦੀ ਹੋਵੇਗੀ। ਅਸੀਂ ਇੰਨੀਆਂ ਕੋਈ ਬੇਨਤੀਆਂ ਸਾਰੀ ਕੌਮ ਨੂੰ ਕਰਦੇ ਹਾਂ।
ਜੇ gutka sahib ਦੀ ਗੱਲ ਕਰੀਏ ਤਾਂ ਕਿਸ ਹਾਲਤ ਵਿੱਚ ਗੁਟਕਾ ਸਾਹਿਬ ਮਿਲਿਆ?
gutka sahib ਜਿਵੇਂ ਉਹਦਾ ਧਰਮ ਪਰਿਵਰਤਨ ਕਰਦੇ ਆ, ਈਸਾਈ ਧਰਮ ਦੇ ਕਹਿੰਦੇ ਵੀ ਕਿਸੇ ਹੋਰ ਧਰਮ ਦੀ ਦੇਵੀ ਦੇਵਤੇ ਦੀ ਘਰ 'ਚ ਫੋਟੋ ਨਹੀਂ ਰਹਿਣੀ ਚਾਹੀਦੀ ਉਹਨਾਂ ਦੇ ਧਰਮ ਅਨੁਸਾਰ। ਉਹ ਨਾ ਹੀ ਗੁਰੂ ਘਰ ਦੀ ਦੇਗ ਲੈਂਦੇ ਆ, ਨਾ ਹੀ ਕਿਸੇ ਧਰਮ ਦਾ ਪ੍ਰਸ਼ਾਦ ਖਾਂਦੇ ਆ, ਪਰ ਉਹਨਾਂ ਸਾਰਾ ਚੁੱਕ ਕੇ ਬਾਹਰ ਸੁੱਟਤਾ। ਵੀ ਉਹਨਾਂ ਵਾਸਤੇ ਸਾਰਾ ਸਾਡਾ, ਅਸੀਂ ਉਹ ਗੱਲ ਨਹੀਂ ਕਹਿ ਸਕਦੇ, ਉਹਨਾਂ ਵਾਸਤੇ ਸਾਰਾ ਕਬਾੜ ਸੀ, ਉਹਨਾਂ ਸਾਰਾ ਕੁਛ ਚੁੱਕ ਕੇ ਬਾਹਰ ਸੁੱਟਿਆ। ਤੇ ਕਿਹੜੇ ਸਾਡੇ ਸਾਰੇ ਕਿਤੇ ਵੀ ਗੁਰੂ ਨਾਨਕ ਦੇਵ ਸਿੱਖ ਬੈਠਾ ਹੈ, ਕਿਤੇ ਹਿੰਦੂ ਵੀਰ ਬੈਠਾ ਹੈ, ਉਹਨੇ ਸਾਰੇ ਮਨਾਂ ਨੂੰ ਠੇਸ ਪਹੁੰਚੀ ਆ। ਸਾਰੇ ਵਿਸ਼ਵ 'ਚ ਸਾਡੀ ਇਹ ਗੱਲ ਦੀ ਧਰਮ ਦੀ ਨਿਰਾਦਰੀ ਹੋਈ ਆ। ਇੱਕ ਧਰਮ ਦੋ ਧਰਮਾਂ ਦੇ ਹੋਈ ਆ, ਨਾਲ ਹਿੰਦੂ ਧਰਮ ਦੇ ਵੀ ਚਲੀਸੇ ਹੋਏ ਨੇ, ਨਾਲ ਸਿੱਖ ਧਰਮ ਦੇ ਗੁਰਬਾਣੀ ਦੇ ਗੁਟਕੇ ਸੀ, ਸਿੱਖ ਧਰਮ ਦੀਆਂ ਪੁਸਤਕਾਂ, ਹਿੰਦੂ ਧਰਮ ਦੀਆਂ ਵੀ ਪੁਸਤਕਾਂ ਨਾਲ ਨਾਲ ਸਰੂਪ ਫੋਟੋ ਸੀ ਨਾਲ।
ਸਰੂਪ ਸੀ ਨਾਲ ਗੁਰੂ ਸਾਹਿਬ, ਗੁਰੂ ਸਾਹਿਬਾਨ ਦੇ ਸਰੂਪ।
ਤੇ ਉਹਨਾਂ ਦੇ ਕਰਕੇ ਸਾਰਿਆਂ ਨੂੰ ਕਹਿੰਦੇ ਵੀ ਭਾਈ ਪ੍ਰਸ਼ਾਸਨ ਤੁਰੰਤ ਇਹਨਾਂ ਦੀ ਗੰਭੀਰਤਾ ਨਾਲ ਸਿੱਟ ਬਣਾ ਕੇ ਇਨਕੁਆਇਰੀ ਕਰਕੇ ਕਿਹੜੇ ਦੋਸ਼ੀ ਨੇ ਉਹ 5 ਦਿਨ ਦੇ ਵਿੱਚ ਪਾਵੇ, ਨਹੀਂ ਤਾਂ ਫਿਰ ਸਾਨੂੰ ਮਜਬੂਰਨ 5 ਦਿਨ ਤੋਂ ਬਾਅਦ ਵੱਡਾ ਸੰਘਰਸ਼ ਦਾ ਐਲਾਨ ਕਰਨਾ ਪਊਗਾ। ਤੇ ਇਸ ਗੱਲ ਨਾਲ ਅੱਜ ਸਹਿਮਤ ਹੋਏ ਆ ਆਪਣੇ ਡੀਐਸਪੀ ਸਿਟੀ ਸਾਹਿਬ ਨਾਲ ਤੇ ਡੀਐਸਪੀ ਹੈੱਡਕੁਆਟਰ ਨਾਲ। ਤੇ ਜੇ ਨਾ ਕਰਨਗੇ ਫਿਰ ਸਾਨੂੰ ਮਜਬੂਰਨ ਵੱਡੇ ਸੰਘਰਸ਼ ਦਾ ਕੋਈ ਐਲਾਨ ਕਰਨਾ ਪਊਗਾ। 10 ਤੋਂ ਮਗਰੋਂ ਅਸੀਂ ਮੀਟਿੰਗ ਕਰਕੇ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ 10 ਤਰੀਕ ਨੂੰ ਆਪਾਂ ਮੀਟਿੰਗ ਕਰਾਂਗੇ ਸਾਰਾਗੜ੍ਹੀ ਗੁਰਦੁਆਰੇ। ਸਾਰੇ ਜਥੇਬੰਦੀਆਂ 10 ਤਰੀਕ ਨੂੰ ਸਾਰਾਗੜ੍ਹੀ ਪਹੁੰਚ ਕੇ ਆਪਾਂ ਅਗਲੀ ਵਿਚਾਰ ਕਰਾਂਗੇ ਜੀ।